ਆਪਦੀ ਗਾਰੰਟੀ ਨਾ ਕਹਿਣਾ ਮਹਾਰਾਜ ਨੇ ਖੀਰੀ ਸਵਾ ਦੂੰਗਾ।
ਅੱਛਾ, ਜੇ ਰਹਿ ਗਈ ਖੀਰੀ ਸੂਪੂਗੀ।
ਹਾਂ, ਜੇ ਮੇਰੇ ਕੋਲ ਰਹਿ ਗਈ ਤਾਂ ਖੀਰੀ ਖੀਰੀ ਸੂਬੂਗੀ। ਮੈਂ ਕਰਮ ਵਾਲੀ ਇੰਨੀ ਸਕਿਨ ਪਤਲੀ ਆ, ਮਹਿੰਦੀ ਰੰਗੀ ਬੂਰੀ ਆ, ਸਾਰੀਆਂ ਨਿਸ਼ਾਨੀਆਂ ਪ੍ਰੋਪਰ ਪੂਰੀਆਂ ਨੇ, ਸੂਹ ਤੇ ਵੀ ਨਿਸ਼ਾਨ ਆ।
ਅੱਛਾ,
ਕੱਟ ਇਹਨੂੰ ਕਹਿੰਦੇ ਆ ਵੀ ਕੱਟ ਆ, ਟੇਢਾ ਕੱਟ ਤੇ ਮਣਕਣੀ ਅੱਖ, ਐ ਅੱਖ ਪਈ ਬਾਹਰ ਜਿਵੇਂ ਨਾ ਬਾਗੜ ਬਿੱਲਾ ਹੁੰਦਾ ਵਿੱਚ ਵਾਹਣ ਕਮਾਦ ਦੇ ਚਮਕਦਾ, ਐਉਂ ਚਮਕਦੀ ਵੇ।
ਵਾਕਿਆ ਨਹੀਂ ਬਾਪੂ, ਅੱਖ ਤਾਂ ਹਨੇਰੇ 'ਚ ਖੜੀ ਦੀ ਦਿਸੂ। ਗੱਲ ਦੀ ਮੈਨੂੰ ਦੱਸ ਯਾਰ, ਲੱਭਣੀ ਦਾ ਪਤੰਦਰਾ ਇੱਕ ਔਖੀ ਆ ਤੇ ਤੂੰ ਤਿੰਨ ਚੜ੍ਹਦੀ ਤੇ ਚੜ੍ਹਦੇ ਖੜੀ ਫਿਰ ਬੰਨੀ ਬੈਠਾ।
ਯਾਰ ਲੱਭ ਲੈਨੇ ਜਦੋਂ ਉਹਦੇ ਕਹਿਣ ਨੂੰ ਸਾਫਾ ਰੱਖ ਕੇ ਮੋਢੇ ਤੇ ਤੁਰੇ ਫਿਰਨਾ, ਫਿਰ ਲੱਭ ਹੀ ਜਾਂਦੀ ਹੈ।
ਅੱਛਾ,
ਹੁਣ ਮੈਨੂੰ ਗੱਲ ਕਰ ਵੀ ਮੈਨੂੰ ਡਾਕਟਰ ਕਹਿੰਦਾ ਬਾਪੂ ਤੇਰੀ ਗੋਡਿਆਂ ਦੀ ਸਰਜਰੀ ਹੋਣੀ ਹੈ। ਮੈਂ ਕਿਹਾ ਯਾਰ ਔਖਾ ਹੋ ਜਾਣਾ, ਦਰਸ਼ਕਾਂ ਨੂੰ ਮਾਲ ਕਿੱਥੋਂ ਲਿਆ ਕੇ ਦਊਂਗਾ, ਚਲਾ ਐ ਕਰੀ ਉਵੇਂ ਹੀ।
ਹਾਂ, ਅੱਛਾ ਅੱਛਾ,
ਪਰ ਮੈਨੂੰ ਹੁਣ ਗੋਡੇ ਜਵਾਬ ਦੇ ਗਏ ਤੇ ਪਰ ਨਹੀਂ ਮੈਂ ਕੱਟੀਆਂ ਨਹੀਂ ਸੀ ਮੁੱਕਣ ਦਿੰਦਾ ਦਰਸ਼ਕਾਂ ਨੂੰ, ਵਾਧੂ ਲਿਆ ਦਿਆ ਕਰਨੀਆਂ ਸੀ।
ਠੀਕ ਆ
ਤੇ ਹੁਣ ਥੋੜ੍ਹਾ ਜਿਹਾ ਦੋ ਕੁ ਮਹੀਨੇ ਵੇਖੋ ਔਖਾ ਹੋਊਗਾ ਜੇ, ਜਦੋਂ ਵਿਗੜ ਜੇ ਨਾ ਫਿਰ ਉਹ ਨਵਾਂ ਪਾਉਣਾ ਹੀ ਪੈਂਦਾ।
ਠੀਕ ਆ।
ਹੈਂ।
ਵਾਕਿਆ ਗੱਲ ਸਹੀ ਆ। ਸੋ ਦੋਸਤੋ, ਬਾਪੂ ਦੀਆਂ ਗੱਲਾਂ ਵੀ ਹਾਸੇ ਮਖੌਲ ਵਾਲੀਆਂ ਹੁੰਦੀਆਂ।
ਹਾਂਜੀ
ਤੁਸੀਂ ਵੇਖੋਗੇ ਆ ਕੇ ਫਾਰਮ ਤੇ ਜਦੋਂ ਮਿਲੋਗੇ ਤਾਂ ਤੁਹਾਨੂੰ ਤੁਹਾਡਾ ਜਾਣ ਨੂੰ ਦਿਲ ਨਹੀਂ ਕਰਨਾ।
ਹਾਂਜੀ ਹਾਂਜੀ ਹਾਂ,
ਤੇ
ਇੱਕ ਸ਼ੇਅਰ ਜ਼ਰੂਰ ਬਾਪੂ ਵਾਸਤੇ ਕਰ ਦਿਆ ਕਰੋ, ਬਹੁਤ ਧੰਨਵਾਦ ਤੁਹਾਡਾ।
ਸ਼ੇਅਰ ਕਰ ਦਿਆ ਕਰੋ ਦੋਸਤੋ ਵੀਡੀਓ, ਬਾਪੂ ਕਹਿੰਦਾ ਕਿ ਤਾਂ ਜੋ ਕਿ ਵਰਲਡ 'ਚ ਪਹੁੰਚਣੀ ਚਾਹੀਦੀ ਆ ਕੱਟੀ ਦੀ ਵੀਡੀਓ।
ਹਾਂਜੀ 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 ਬਹਿ ਜਾ ਬਹਿ ਜਾ ਪੈ ਜਾ ਬਹਿ ਜਾ, ਮੂੰਹ ਕਰਕੇ ਪੈ ਜਾ ਬਹਿ ਜਾ ਪੈ ਜਾ।
ਦੋਸਤੋ, ਬਹਿ ਗਈ ਕਰਮ ਵਾਲੀ। ਇਹ ਆ ਵੇਖਿਓ
ਆ ਲਓ
ਬਾਪੂ ਯਾਰ, ਇਹ ਕਿਵੇਂ ਤੇਰੀਆਂ ਗੱਲਾਂ ਮੰਨ ਜਾਂਦੀ ਆ ਹੈ।
ਮੰਨੂਗੀ ਕਿਵੇਂ ਨਾ ਯਾਰ, ਜਿਵੇਂ ਕਹੀਏ ਮੰਨ ਲੂ।
ਅੱਜ ਕੱਲ ਦਾ ਜਵਾਕ ਨਹੀਂ ਆਖੇ ਲੱਗਦੇ, ਤੂੰ ਕੱਟੀ ਨੂੰ ਲਾਈ ਫਿਰਦਾ ਹੈ।
ਲੰਮੀ ਵੀ ਪੈ ਜਾਂਦੀ ਐ ਇਹਨੂੰ, ਲੰਮੀ ਪੈ ਜੂਗੀ, ਲੰਮੀ ਪੈ ਜਾ ਪੈ ਜਾ ਪੈ ਜਾ, ਲੈ ਲੱਤਾਂ ਚੌੜੀਆਂ ਕਰਕੇ ਪਊਗੀ ਲੰਮੀ।
ਲਓ ਦੋਸਤੋ, ਲੈ ਆ ਗੱਲਾਂ ਜਿਹੜੀਆਂ ਇਹ ਐਵੇਂ ਨਹੀਂ ਦੋਸਤੋ ਗੱਲਾਂ।
ਸਾਰੀ ਵੀਡੀਓ 'ਚ ਵਿਖਾਈ, ਸ਼ਾਰਟ 'ਚ ਵੀ ਵਿਖਾ ਰਹੇ ਆਪਾਂ।
ਅੱਛਾ ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਪ੍ਰੋਪਰ ਜਿਹੜੀ ਵੀਡੀਓ ਆਪਾਂ ਬਣਾ ਲਈ ਆ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੋਂ। ਅੱਜ ਇੱਕ ਨਹੀਂ, ਦੋ ਨਹੀਂ, ਤੁਹਾਨੂੰ ਤਿੰਨ ਨਗੀਨੇ ਪੇਸ਼ ਕੀਤੇ ਆ। ਤਿੰਨੇ ਹੀ ਨਗੀਨੇ ਅਲੋਕਾਰ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੇ ਆਏ ਆ ਦੋਸਤੋ। ਕਿਉਂਕਿ ਮੈਂ ਗੱਲ ਤਾਂ ਇਹ ਕਰਤੀ ਅਲੋਕਾਰ ਦੀ ਕਿ ਹਰ ਇੱਕ ਮੰਨ ਲਓ ਫਾਰਮ ਤੇ ਵੀਡੀਓ ਪੈ ਰਹੀਆਂ ਹਰ ਇੱਕ ਪਾਸਿਓਂ, ਪਰ ਚੜ੍ਹਦੀ ਤੋਂ ਚੜ੍ਹਦੀ ਜਿਹੜੀ ਵੀਡੀਓ ਦੇ ਵਿੱਚ ਨਗੀਨਾ ਤੁਹਾਨੂੰ ਦੇਖਣ ਨੂੰ ਮਿਲੂਗਾ, ਉਹ ਦੋਸਤੋ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੇ ਦੇਖਣ ਨੂੰ ਮਿਲੂਗਾ। ਇਹਦੀ ਪ੍ਰੋਪਰ ਵੀਡੀਓ ਤੁਸੀਂ ਦੋਸਤੋ ਫੁੱਲ ਆ ਝੋਟੀ ਦੀ ਜ਼ਰੂਰ ਵੇਖਣੀ ਆ, ਇਹ ਵਰਲਡ 'ਚ ਜਾਣੀ ਚਾਹੀਦੀ ਆ। ਬਾਪੂ ਜੇ ਕਹਿੰਦਾ ਤੇ ਬਹਿ ਜਾ ਤੇ ਬਹਿ ਜਾਂਦੀ ਆ, ਜੇ ਬਾਪੂ ਕਹਿੰਦਾ ਲੰਮੀ ਪੈ ਜਾ ਤੇ ਲੰਮੀ ਪੈ ਜਾਂਦੀ, ਜੇ ਬਾਪੂ ਕਹਿੰਦਾ ਸੌਂ ਜਾ ਤੇ ਸੌਂ ਜਾਂਦੀ। ਇਹੋ ਜੀ ਬਰੀਡ ਲੈ ਕੇ ਆਇਆ ਬਾਪੂ ਲੱਭ ਕੇ। ਤੇ ਬਾਪੂ ਫੁੱਲ ਵੀਡੀਓ ਤਾਂ ਦਰਸ਼ਕਾਂ ਨੇ ਵੇਖ ਹੀ ਲੈਣੀ ਆ।
ਹਾਂਜੀ ਹਾਂਜੀ
ਤੇ ਇਹ ਜਿਹੜੇ ਝੋਟੀ ਆ ਤੇ ਪਰਲਾ ਨਗੀਨਾ ਵਾ, ਇਹ ਕਿਹੜੇ ਏਰੀਏ ਕਿਹੜੇ ਫਾਰਮ ਤੋਂ ਆਈ ਆ?
ਇਹ ਬਾਈ ਜੀ ਆਪਣੇ ਕੋਲ ਗੁਜਰ ਅਲੀ ਖਾਨ ਆ, ਦੋਸਤ ਬੜਾ ਪੁਰਾਣਾ ਮੇਰਾ ਦੋਸਤ ਆ, ਤੇ ਉਹ ਇਸ ਟਾਈਮ ਬਿਆਸਾ ਦਰਿਆ ਤੇ ਡੇਰਾ ਲੱਗਾ ਉਹਦਾ, ਬਿਆਸਾ ਦਰਿਆ ਤੇ ਬੈਠਾ, ਉਹਦੇ ਕੋਲੋਂ ਲਿਆਂਦੀ ਆ।
ਅੱਛਾ, ਠੀਕ ਆ ਠੀਕ ਠੀਕ ਆ ਠੀਕ ਆ ਠੀਕ ਆ।
ਹਾਂਜੀ ਤੇ ਗੱਬਰ, ਹਾਂਜੀ ਇਹ ਇਹਦੇ ਬਾਪ ਦਾ ਨਾਂ ਉਹਦੇ ਬੱਚਿਆਂ ਨੇ ਗੱਬਰ ਰੱਖਿਆ ਮਾਲੀ ਦਾ, ਗੱਬਰ ਮਾਲੀ ਉਹਨੂੰ ਕਹਿੰਦੇ, ਗੱਬਰ ਮਾਲੀ।
ਇਹ ਜੋੜਾ ਪਰਲੀ ਵੀ ਉੱਥੋਂ ਹੀ ਆਈ ਆ? ਅੱਛਾ
ਆਵਾਜ਼ ਮਾਰੀ ਗੱਬਰ, ਤੇ ਉਹ ਐਂ ਧੌਣ ਚੱਕ ਕੇ ਫਿਰ ਆਇਆ ਉੱਤੋਂ ਦੀ, ਤੇ ਮੈਂ ਕਿਹਾ ਵੀ ਠੀਕ ਆ ਗੱਬਰ ਦੀ ਧੀ ਆ ਇਹ।
ਅੱਛਾ, ਠੀਕ ਆ ਠੀਕ ਆ
ਫਿਰ ਮੈਨੂੰ ਉਹਨੇ ਵਿਖਾਈ, ਉਹਨੇ ਕਹਿੰਦਾ ਵੀ ਆਹ ਗੁੱਜਰ ਦੇ ਆ, ਕਹਿੰਦਾ ਆਹ ਆਵਾਜ਼ ਦਿੱਤੀ।
ਠੀਕ ਆ।
ਗੱਬਰ ਦੀ। ਮੈਂ ਕਿਹਾ ਯਾਰ ਇੱਕ ਜ਼ਰੂਰ ਮੈਨੂੰ ਦੇ, ਤੇ ਫਿਰ ਮੈਂ ਇਹਨੂੰ ਆ ਕੇ ਪਿਆਰ ਕੀਤਾ, ਤੇ ਜਿਵੇਂ ਇਹਨੂੰ ਮੈਂ ਸਿਖਾਇਆ ਉਵੇਂ ਸਿੱਖਦੀ ਜਾਂਦੀ ਆ।
ਠੀਕ ਆ। ਅੱਛਾ। ਅੱਛਾ।
ਥੋੜ੍ਹੇ ਚਿਰ ਮੈਂ ਚਾਰ ਪੰਜ ਦਿਨ ਹੀ ਹੋਏ ਆਏ, ਚਾਰਾਂ ਪੰਜਾਂ ਦਿਨਾਂ 'ਚ ਪਸ਼ੂ ਵੈਸੇ ਲਾਗੇ ਲੱਗਣ ਦਿੰਦਾ, ਪਰ ਜਿਵੇਂ ਇਹਨੂੰ ਮੈਂ ਕਹਿਣਾ ਉਵੇਂ ਬਹਿ ਜਾਂਦੀ ਆ।
ਅੱਛਾ।
ਜੇ ਇਹਨੂੰ ਹੁਣ ਕਹਿਦਾ ਬਹਿ ਜਾ ਬਹਿ ਜਾ, ਇਹਨੇ ਬਹਿ ਜਾਣਾ, ਇਹਨੇ ਫਿਰ ਇੱਦਾਂ ਇੱਦਾਂ ਬਹਿ ਜਾਂਦੀ ਹੈ ਜਾਂ ਇੱਦਾਂ।
ਅੱਛਾ। ਅੱਛਾ। ਮੰਨ ਲਓ ਮੰਨ ਲਓ ਤੇਰੀਆਂ ਸਾਰੀਆਂ ਗੱਲਾਂ ਮੰਨਦੀ ਆ।
ਹਾਂ, ਸਾਰੀਆਂ ਗੱਲਾਂ ਮੰਨ ਲੈਂਦੀ ਆ।
ਠੀਕ ਆ।
ਹਾਂਜੀ
ਹੁਣ ਆਪਾਂ ਬਾਪੂ ਬਹਾ ਕੇ ਨਹੀਂ ਵਿਖਾਉਣੀ, ਇਹ ਆਪਾਂ ਫੁੱਲ ਵੀਡੀਓ 'ਚ ਵਿਖਾਤੀ ਆ ਬਹਾ ਕੇ ਕਿਵੇਂ ਬਹਿੰਦੀ ਆ।
ਹਾਂ ਬਾਬਾ ਭਾਈ ਵੀ ਹਾਂ ਜੋ ਵਿਖਾਤੀ ਆ, ਤੇ ਇਹ ਤਾਂ ਦੱਸਿਆ ਹੀ ਆ ਵੀ ਇਹਨਾਂ ਨੂੰ ਇਸ ਤਰ੍ਹਾਂ ਇਹਨੂੰ ਕਰਨ ਦੀ ਲੋੜ ਆ, ਬਹਿ ਜਾਂਦੀ ਆ।
ਤੇ ਅੱਛਾ,
ਪੈ ਗਈ, ਇਹਨੂੰ ਕਹਿਣਾ ਪੈ ਜਾ, ਇਹਨੇ ਪੈ ਜਾਣਾ।
ਜੇ ਐ ਮਾੜੀ ਜੀ ਟ੍ਰਾਇਲ ਜਿਹਾ ਵਿਖਾ ਦਈਏ ਦਰਸ਼ਕਾਂ ਨੂੰ, ਜੇ ਬਹਿ ਜੇ ਤਾਂ ਉਹਦੇ ਕਹਿਣ ਨੂੰ ਹੈਂ।
ਹਾਂ ਦੇਖ ਲਓ, ਦੇਖੋ ਬਹਿ ਜਾਣਾ ਇਹਨੇ, ਆਹ ਦੇਖੋ। ਹਾਂ
ਲੈ ਵੀ ਦੋਸਤੋ, ਬਾਪੂ ਕਹਿੰਦਾ ਵੀ ਐਂ ਵੀ ਬਹਿ ਜੂਗੀ, ਤੇ ਲੈ ਬਹਾ ਵੀ ਦੇਣੀ ਆ ਬਾਪੂ ਨੇ, ਜੇ ਬਹਿ ਗਈ ਕਰਮਾਂ ਵਾਲੀ, ਬਹਿ ਗਈ ਕਰਮਾਂ ਵਾਲੀ।
ਲੈ ਬਹਿ ਜਾ, ਬਹਿ ਜਾ ਕਰਮ ਵਾਲੀ, ਬਹਿ ਜਾ, ਬਹਿ ਜਾ, ਪੈ ਜਾ, ਬਹਿ ਜਾ, ਬਹਿ ਜਾ, ਬਹਿ ਬਹਿ।
ਇਹ ਆ ਵੇਖਿਓ, ਇਹ ਇਹ ਆਓ ਬਹਿ ਗਈ ਉਹ।
ਬਸ ਐਵੇਂ ਥੋੜ੍ਹਾ ਜਿਹਾ ਇਸ਼ਾਰਾ ਹੀ ਕਰਨ ਦੀ ਲੋੜ ਆ।
ਅੱਛਾ
ਹਾਂ ਲੈ ਪੈ ਜਾ, ਇੱਧਰ ਨੂੰ ਮੂੰਹ ਕਰਕੇ ਪੈ ਜਾ, ਬਹਿ ਜਾ, ਪੈ ਜਾ। ਹਾਂ ਲੈ
ਬਾਪੂ ਯਾਰ, ਇਹ ਕਿਵੇਂ ਤੇਰੀਆਂ ਗੱਲਾਂ ਮੰਨ ਜਾਂਦੀ ਆ ਹੈ?
ਮੰਨੂਗੀ ਕਿਵੇਂ ਨਾ ਯਾਰ, ਜਿਵੇਂ ਕਹੀਏ ਮੰਨਦੀ।
ਅੱਜ ਕੱਲ ਦਾ ਜਵਾਕ ਨਹੀਂ ਆਖੇ ਲੱਗਦੇ, ਤੂੰ ਕੱਟੀ ਨੂੰ ਲਾਈ ਫਿਰਦਾ ਹੈ।
ਲੰਮੀ ਵੀ ਪੈ ਜਾਂਦੀ ਐ ਇਹਨੂੰ, ਲੰਮੀ ਪੈ ਜੂਗੀ, ਲੰਮੀ ਪੈ ਜਾ, ਪੈ ਜਾ, ਪੈ ਜਾ। ਲੈ ਲੱਤਾਂ ਚੌੜੀਆਂ ਕਰਕੇ ਪਊਗੀ ਲੰਮੀ।
ਲਓ ਦੋਸਤੋ, ਲੈ ਆ ਗੱਲਾਂ ਜਿਹੜੀਆਂ ਇਹ ਐਵੇਂ ਨਹੀਂ ਦੋਸਤੋ ਗੱਲਾਂ।
ਸਾਰੀ ਵੀਡੀਓ 'ਚ ਵਿਖਾਈ, ਸ਼ਾਰਟ 'ਚ ਵੀ ਵਿਖਾ ਰਹੇ ਆਪਾਂ, ਪਰ ਇਹਨੂੰ ਹਜੇ ਪੰਜ ਦਿਨ ਹੋ ਗਏ ਪ੍ਰੈਕਟਿਸ ਕਰਦੇ ਨੂੰ ਤੁਹਾਨੂੰ, ਤੇ ਸਾਰੀਆਂ ਗੱਲਾਂ ਮੰਨੂਗੀ ਜਿਵੇਂ ਜਿਵੇਂ ਸਿੱਖੂਗੀ।
ਅੱਛਾ। ਅੱਛਾ।
ਇਹਨੂੰ ਮੈਂ ਉੱਥੇ ਲਿਜਾ ਕੇ ਰੋਟੀ ਖਵਾਉਂ, ਆਵਾਜ਼ ਮਾਰੂ, ਇਹ ਜਾਇਆ ਕਰੂਗੀ ਜੇ ਕਿਤੇ ਰਹਿ ਗਈ ਮੇਰੇ ਕੋਲ।
ਅੱਛਾ,
ਇੰਨੀ ਕੁ ਮੇਰੀ ਇਹ ਤੇ ਹੈਗੀ ਸ਼ਾਦੀ।
ਮੰਨ ਲਓ ਵੀ ਜਿੱਥੇ ਤੂੰ ਬੈਠਾ ਹੋਇਆ ਤੂੰ ਉੱਥੇ ਬੁਲਾ ਲਈ ਤੇ ਜਾਊਗੀ।
ਹਾਂ ਉੱਥੇ ਮੈਂ ਆਵਾਜ਼ ਮਾਰੂੰਗਾ ਵੀ ਆ ਜਾ, ਜਿਵੇਂ ਇੱਕ ਮੈਂ ਗੁਲਾਬ ਝੋਟੀ ਨੂੰ ਪਾਲ ਰਿਹਾ ਘਰੇ ਆਪਦੇ, ਗੁਲਾਬ ਝੋਟੀ ਆ ਮੇਰੇ ਕੋਲੇ, ਉਹਦਾ ਨਾਂ ਰੱਖਿਆ ਗੁਲਾਬ।
ਅੱਛਾ। ਅੱਛਾ।
ਉਹਨੂੰ ਕਹੀਏ ਗੁਲਾਬ ਦੁੱਧ ਪੀਣਾ, ਉੱਥੇ ਮੈਂ ਮੰਜੇ ਤੇ ਬੈਠਾ ਹੁਣ ਨਿੱਪਲ ਲੈ ਕੇ ਇੱਥੋਂ ਛਾਲਾਂ ਮਾਰਦੀ ਜਾਊਗੀ, ਦਰਸ਼ਕਾਂ ਨੂੰ ਉਹ ਵੀ ਦਿਖਾਊਂਗਾ ਮੈਂ ਵੀ ਵਾਕਿਆ ਵੀ ਇਹ ਚੀਜ਼ ਮੈਂ ਪਾਲ ਦਿਆਂ।
ਅੱਛਾ, ਕਿਸੇ ਦਿਨ ਵਿਖਾਈਏ ਦਰਸ਼ਕਾਂ ਨੂੰ ਵੀ।
ਦਿਖਾਵਾਂਗੇ ਜ਼ਰੂਰ। ਅੱਜ ਹੁਣ ਬਾਹਰ ਗਈ ਆ, ਮੰਡ 'ਚ ਗਈ ਆ ਚਰਨ, ਤੇ ਜਦੋਂ ਛ ਆਈ ਉਹਨੂੰ ਦੁੱਧ ਨਿੱਪਲ ਹੀ ਵਿਖਾਉਣੀ ਉਹਨੂੰ, ਤੇ ਮੈਂ ਨਾ ਇੱਥੋਂ ਭੱਜੀ ਨਾ ਜਾਵੇ ਛਾਲਾਂ ਮਾਰਦੀ, ਤੇ ਫਿਰ ਕਹੀ ਆ ਵੇਖ ਲੈ ਪਈ ਆ।
ਠੀਕ ਆ। ਅੱਛਾ। ਠੀਕ ਆ। ਯਾਰ ਬਾਪੂ, ਜਿਵੇਂ ਆਹ ਝੋਟੀ ਸੁੱਤੀ ਪਈ ਆ ਕਰਮ ਵਾਲੀ, ਰੱਸੇ ਤੋਂ ਬਗੈਰ ਹੀ ਹੈ।
ਮੈਂ ਕਿਹਾ ਜਿੱਥੇ ਉਹਨੂੰ ਕਹਿਦਾ ਪੈ ਜਾ, ਲੱਤ ਸਿੱਧੀ ਕਰਕੇ ਪਹਿਲਾਂ ਪਈ ਆ।
ਅਹ ਇਹ
ਜੇ ਉਹਨੂੰ ਕਿਹਾ ਉੱਠ ਖੜਨ, ਉੱਠਣਾ ਨਹੀਂ ਤਾਂ ਨਹੀਂ, ਆਰਾਮ ਨਾਲ ਪਈ ਆ। ਲੈ ਇਹ ਕਹਿੰਦੇ ਨਸਲ ਆ ਗਈ, ਵਾਕਿਆ ਹੀ ਨਸਲ ਆ।
ਨਸਲਾਂ ਦਾ ਮੁੱਲ ਹੈਗਾ ਬਾਪੂ, ਕੋਈ ਸ਼ੱਕ ਨਹੀਂ। ਦੋਸਤੋ ਆ ਵੇਖੋ, ਕਰਮਾਂ ਵਾਲੀ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਦਾ ਸ਼ਿੰਗਾਰ ਬਣੀ ਬੈਠੀ ਝੋਟੀ।
ਆ ਜਾ।
ਜਿਵੇਂ ਬਾਪੂ ਕਹਿੰਦਾ, ਬਾਪੂ ਕਹਿੰਦਾ ਮੈਂ ਪ੍ਰੈਕਟਿਸ ਹੀ ਕਰਾਈ ਜਾਂਦਾ ਇਹਨੂੰ।
ਮੈਂ ਕਹਿੰਦਾ ਇਹਨੂੰ ਚਾਰ ਦਿਨ ਹੋ ਗਿਆ, ਇੰਨੇ ਚਿਰ 'ਚ ਤਾਂ ਬੱਚੇ ਆ, ਬੱਚਾ ਵੀ ਨਹੀਂ ਕਹਿਣੇ ਮੰਨਦਾ, ਉਹਨੂੰ ਆਪਾਂ ਸਿਖਾਉਂਦੇ ਆ ਵੀ ਇਸ ਤਰ੍ਹਾਂ ਕਰ, ਉਹ ਨਹੀਂ ਮੰਨਦਾ ਜਿੰਨੀ ਛੇਤੀ ਇਹ ਮੰਨ ਗਈ ਆ।
ਹਾਂ। ਅੱਛਾ, ਮੰਨ ਲਓ ਹੁਣ ਖੜੀ ਵੀ ਹੋ ਜੂਗੀ।
ਆ ਜਾ। ਹਾਂ ਆਰਾਮ ਨਾਲ ਹੀ ਖੜੀ ਹੋ ਜਾਣਾ ਇਹਨੇ, ਇਹਨੂੰ ਕੀ ਹੈ।
ਚੱਲ ਰਹਿਣ ਦੇ, ਬੈਠੀ ਰਹਿੰਦੇ ਬਾਪੂ, ਬੰਨ ਦੇ, ਕਿਉਂ ਹੁਣ ਲੈਣ ਦੇ ਇਹਨੂੰ ਨਜ਼ਾਰੇ, ਕਿਉਂਕਿ ਵੀਡੀਓ 'ਚ ਬਾਪੂ ਨੇ ਦੋ ਤਿੰਨ ਵਾਰ ਬਾਤੀ ਆ ਤੇ ਪ੍ਰੈਕਟਿਸ ਅੱਜ ਬਹੁਤ ਕਰਾਤੀ ਬਾਪੂ ਨੇ।
ਹਾਂ ਨਜ਼ਾਰੇ ਆ ਪੂਰੀ। ਹਾਂਜੀ ਹਾਂਜੀ
ਤੇ ਬਾਪੂ ਫਿਰ ਆ ਵੀ ਨਗੀਨਾ ਚੰਗਾ ਲਿਆ ਲੱਭ ਕੇ।
ਹਾਂਜੀ ਇਹ ਵੀ ਉਹਦੇ ਕੋਲੋਂ ਹੀ ਆਇਆ, ਗੁੱਜਰ ਕੋਲੋਂ, ਅਲੀ ਖਾਨ ਕੋਲੋਂ ਹੀ।
ਅੱਛਾ। ਠੀਕ ਆ।
ਇਹਦੀ ਮਾਂ ਬਹੁਤ ਟੌਪ ਕਲਾਸ ਦੀ ਸੀ।
ਅੱਛਾ।
ਹਾਂਜੀ, ਤੇ ਇਹਦਾ ਜਿਹੜਾ ਨਾ ਉਹਦੇ ਭਰਾ ਕੋਲੇ ਆ ਮਾਲੀ ਮੂਰਾ, ਉਹਦੇ ਤੋਂ ਡਾਇਰੈਕਟ ਕ੍ਰੋਸਿੰਗ ਦੀ ਧੀ ਆ ਇਹ।
ਅੱਛਾ। ਅੱਛਾ, ਵਾਕਿਆ ਬਾਪੂ।
ਹਾਂਜੀ
ਬਾਪੂ ਯਾਰ ਕੱਟੀ ਦੀ ਖੜਨੀ ਖੁੜਨੀ ਹਿਰਨ ਵਰਗੀ ਆ, ਮੈਂ ਨਾ ਮਿਰਗ ਵਰਗੀ ਚਾਲ ਆ।
ਖੜਨੀ ਖੁੜਨੀ ਹਿਰਨ ਦੀ ਚਾਲ ਵੇਖ ਯਾਰ, ਹਿਰਨ ਵਰਗੀ ਆ ਵਾਕਿਆ ਹੀ। ਕੱਟੀ ਦਾ ਕੱਦ ਕੁੱਦ ਵੇਖ ਇਹਦਾ, ਤੇ ਇੰਨੀ ਉਮਰ 'ਚ ਇਹ ਕੱਚਾ ਪਾਣੀ ਮਾਰ ਗਈ ਆ।
ਹੂੰ
ਤੇ ਜਦੋਂ ਕਦੇ ਪੂਰੀ ਖੁਰਾਕ ਪੈਣ ਲੱਗ ਪਈ ਤੇ ਮੈਂ ਇਹਨੂੰ ਆਪਦੀ ਗਰੰਟੀ ਨਾਲ ਕਹਿੰਦਾ ਮਹਾਰਾਜ ਨੇ ਖੀਰੀ ਸਵਾ ਦੂੰਗਾ।
ਅੱਛਾ, ਜੇ ਰਹਿ ਗਈ ਖੀਰੀ ਸੂਪੂਗੀ।
ਹਾਂ, ਜੇ ਮੇਰੇ ਕੋਲ ਰਹਿ ਗਈ ਤਾਂ ਖੀਰੀ ਖੀਰੀ ਸੂਬੂਗੀ। ਮੈਂ ਕਰਮ ਵਾਲੀ ਇੰਨੀ ਸਕਿਨ ਪਤਲੀ ਆ, ਮਹਿੰਦੀ ਰੰਗੀ ਬੂਰੀ ਆ, ਸਾਰੀਆਂ ਨਿਸ਼ਾਨੀਆਂ ਪ੍ਰੋਪਰ ਪੂਰੀਆਂ ਨੇ, ਸੂਹ ਤੇ ਵੀ ਨਿਸ਼ਾਨ ਆ ਇਹਦੇ, ਇਹੋ ਜੀ ਆ।
ਅੱਛਾ ਠੀਕ ਆ ਦੋਸਤੋ, ਬਾਪੂ ਕਹਿੰਦਾ ਵੀ ਜੇ ਮੇਰੇ ਕੋਲੇ ਰਹਿ ਗਈ ਨਾ ਤੇ ਮੈਂ ਖੀਰੀ ਸਵਾ ਦੂੰਗਾ, ਐਡੀ ਕਹਿੰਦਾ ਕੱਟੀ।
ਹਾਂ, ਇੰਨੀ ਮੇਰੀ ਗਰੰਟੀ ਇਹੋ ਜੀ ਚੀਜ਼ ਆ।
ਮੰਨ ਲਓ ਠੀਕ ਆ, ਮੰਨ ਲਓ ਨਸਲ ਦਾ ਮੁੱਲ ਆ।
ਹਾਂਜੀ, ਨਸਲ ਦਾ ਮੁੱਲ ਆ ਯਾਰ ਇਹਦੀ। ਜਦੋਂ ਮਾਂ ਦਾ ਮੈਂ ਵੇਖਿਆ, ਦਰਸ਼ਨ ਕੀਤੇ ਆਪਦੇ ਅੱਖੀਂ, ਤੇ ਵਾਕਿਆ ਹੀ ਚੀਜ਼ ਹੈਗੀ ਆ ਮਿੱਤਰੋ।
ਹੂੰ ਨਹੀਂ ਵਾਕਿਆ ਗੱਲ ਸਹੀ ਆ, ਦੁੱਧ ਚੰਗਾ ਕੱਢ ਸਕਦੀ ਕਰਮ ਵਾਲੀ।
ਹਾਂਜੀ, ਚੰਗਾ ਆਰਡਰ ਕੁਆਲਿਟੀ ਵਿਖਾ ਦੇ ਮਾੜੀ ਜੀ, ਆਰਡਰ ਆਰਡਰ ਦੇਖਦਾ ਕਿੱਡਾ ਸਾਫ਼ ਬਿਲਕੁਲ।
ਠੀਕ ਆ,
ਹਾਂਜੀ, ਆ ਸੂਪਰ ਨਿਸ਼ਾਨ ਹੋਊਗਾ, ਪੂੜ ਪੂਜ ਦਾ ਆਟਾ ਬਣਾ ਦੇ ਭਾਵੇਂ ਲੈ ਕੱਟੀ ਬੁੜਕੂ ਨਾ।
ਵਾਕਿਆ ਗੱਲ ਸਹੀ ਆ।
ਹੂੰ ਆਰਡਰ ਸਾਫ਼ ਬਿਲਕੁਲ।
ਥੋੜਾ ਜਿਹਾ ਬਾਪੂ ਹਿਲਾਈ ਇਹਨੂੰ।
ਲੈ
ਆ ਦੋਸਤੋ ਆਰਡਰ ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣਾ ਲੱਗਾ।
ਚੈੱਕ ਕਰ ਲਓ,
ਤੇ ਸੂ ਤੇ ਵੀ ਨਿਸ਼ਾਨ ਆ ਗਿਆ ਤੇ ਇਹਦੇ ਨਾਲ ਥੱਲੇ ਧੁੰਨ ਤੇ ਵੀ ਨਿਸ਼ਾਨ ਆ।
ਧੁੰਨ ਤੇ ਵੀ ਹੈਗਾ ਨਿਸ਼ਾਨ ਥੱਲੇ,
ਨਿਸ਼ਾਨੀਆਂ ਕਈ ਵੀਰ ਮੰਗਦੇ ਆ, ਸਾਰੀਆਂ ਨਿਸ਼ਾਨੀਆਂ ਵੀ ਪੂਰੀਆਂ ਤੇ ਆ ਮਿਲਕ ਵੇਨ ਚੈੱਕ ਕਰਿਓ।
ਪੂਰੀਆਂ ਨਿਸ਼ਾਨੀਆਂ। ਹਾਂ, ਇਹਨੂੰ ਕਹਿੰਦੇ ਆ ਪੂਰੀ ਮਹਿੰਦੀ ਰੰਗੀ ਬੂਰੀ, ਖੜਨੀ ਖੁੜਨੀ ਹਿਰਨ ਦੀ ਲੱਗੀ ਮੈਨੂੰ।
ਠੀਕ ਆ
ਤੇ ਬਾਕੀ ਇਹਦੀ ਮਾਂ ਯਾਰ ਵੇਖ ਕੇ ਮੈਂ ਅਮਨ ਸਿਆਂ ਛੱਡੀ ਨਹੀਂ ਕੱਟੀ।
ਠੀਕ ਆ। ਹਾਂ
ਮੈਂ ਕਿਹਾ ਯਾਰ ਕਿਸੇ ਦਿਨ ਘਰੇ ਵੀ ਫਾਰਮ ਤੇ ਖੜ ਗਈ ਨਾ, ਆਪਣੇ ਨਜ਼ਾਰੇ ਲਿਆ ਦੂਗੀ ਘਰੇ ਚੋਂ।
ਅੱਛਾ, ਸੋਹਣੀ ਤਿਆਰ ਨਹੀਂ, ਕੱਦ ਘਾਟ ਬਹੁਤ ਕਰੂ ਬਾਪੂ।
ਹਾਂ, ਮੈਂ ਨਾ ਯਾਰ ਕਰੂਗੀ ਹੁਣ ਵੇਖਾ ਕਿੱਥੇ ਕੱਦ ਮੱਝ ਬਣੂ ਖੁੱਲੇ ਪਿੰਡੇ। ਬਾਕੀ ਜਿਹੜੀ ਆਪਣੀ ਖੁਰਾਕ ਆ ਨਾ, ਇਹ ਖੁਰਾਕ ਨੇ ਕੱਦ ਵੀ ਬਣਾਉਣਾ ਤੇ ਖਰਾ ਦੁੱਧ ਦੇਣਾ।
ਵਾਕਿਆ ਗੱਲ। ਹਾਂ ਬਾਪੂ ਜਿਹੜੀ ਇੱਧਰਲੇ ਪਾਸੇ ਖੜੀ ਏ, ਇਹ ਕਹਿੰਦੀ ਮੈਂ ਸਾਰੀਆਂ ਦੀ ਮਾਂ ਵਾਂ।
ਇਹ ਫਿਰ ਟੇਢਾ ਕੱਟ, ਇਹ ਟੇਢਾ ਕੱਟ ਤੇ ਮਣਕਣੀ ਅੱਖ, ਇੱਕ ਹੁੰਦੀ ਲਖੀਰ ਵਾਲਾ ਕੱਟ, ਇਹ ਬਾਈ ਕੱਟ ਆ ਅਸਲ ਕੱਟ ਜਿਹਨੂੰ ਕਹਿੰਦੇ ਆ, ਚੌੜੀ ਫੱਟੀ ਵਾਲਾ ਇਹਨੂੰ ਇਹਨੂੰ ਕਹਿੰਦੇ ਆ।
ਹੂੰ ਚੌੜੀ ਫੱਟੀ ਵਾਲਾ ਕੱਟ। ਨਹੀਂ ਬਾਪੂ ਤੇਰੀਆਂ ਉਹਦੇ ਕਹਿਣ ਨੂੰ ਨਾ ਸਿਫਤਾਂ ਜਿੰਨੀਆਂ ਹੋ ਜਾਣ ਥੋੜੀਆਂ।
ਕਿਉਂਕਿ ਮੈਂ ਕੱਟ ਵੇਖ ਲੈਣਾ, ਵੈਸੇ ਮੈਂ ਉਹਨੂੰ ਵੀ ਮੰਨਦੇ ਕੱਟ ਹੀ ਆ ਜਿਹੜਾ ਲਖੀਰ ਜੀ ਹੁੰਦੀ ਆ, ਪਰ ਨਹੀਂ, ਆਹ ਦੇਖ ਕੱਟ ਇਹਨੂੰ ਕਹਿੰਦੇ ਆ ਵੀ ਕੱਟ ਆ, ਟੇਢਾ ਕੱਟ ਤੇ ਮਣਕਣੀ ਅੱਖ, ਐ ਅੱਖ ਪਈ ਬਾਹਰ, ਜਿਵੇਂ ਨਾ ਬਾਗੜ ਬਿੱਲਾ ਹੁੰਦਾ ਵਿੱਚ ਵਾਹਣ ਕਮਾਦ ਦੇ ਚਮਕਦਾ, ਐਉਂ ਚਮਕਦੀ ਵੇਖ
ਠੀਕ ਆ। ਨਹੀਂ ਵਾਕਿਆ ਨਹੀਂ ਬਾਪੂ, ਅੱਖ ਤਾਂ ਹਨੇਰੇ 'ਚ ਖੜੀ ਦੀ ਦਿਸੂ। ਬਾਪੂ ਇੱਕ ਗੱਲ ਦੀ ਮੈਨੂੰ ਦੱਸ ਯਾਰ, ਲੱਭਣੀ ਦਾ ਪਤੰਦਰਾ ਇੱਕ ਔਖੀ ਆ ਤੇ ਤੂੰ ਤਿੰਨ ਚੜ੍ਹਦੀ ਤੇ ਚੜ੍ਹਦੇ ਖੜੀ ਬੰਨੀ ਬੈਠਾ।
ਯਾਰ ਲੱਭ ਲੈਨੇ। ਜਦੋਂ ਉਹਦੇ ਕਹਿਣ ਨੂੰ ਸਾਫਾ ਰੱਖ ਕੇ ਮੋਢੇ ਤੇ ਤੁਰੇ ਫਿਰਨਾ, ਫਿਰ ਲੱਭ ਹੀ ਜਾਂਦੀ ਹੈ।
ਅੱਛਾ
ਹੁਣ ਮੈਨੂੰ ਗੱਲ ਕਰ ਵੀ ਮੈਨੂੰ ਡਾਕਟਰ ਕਹਿੰਦਾ ਬਾਪੂ ਤੇਰੀ ਗੋਡਿਆਂ ਦੀ ਸਰਜਰੀ ਹੋਣੀ ਹੈ। ਮੈਂ ਕਿਹਾ ਯਾਰ ਔਖਾ ਹੋ ਜਾਣਾ, ਦਰਸ਼ਕਾਂ ਨੂੰ ਮਾਲ ਕਿੱਥੋਂ ਲਿਆ ਕੇ ਦਊਂਗਾ, ਚਲਾ ਆਇਆ ਕਰੀ ਉਵੇਂ ਹੀ।
ਹਾਂ ਅੱਛਾ
ਪਰ ਮੈਨੂੰ ਹੁਣ ਗੋਡੇ ਜਵਾਬ ਦੇ ਗਏ ਦੋਨੇ ਤੇ, ਪਰ ਨਹੀਂ ਮੈਂ ਕੱਟੀਆਂ ਨਹੀਂ ਸੀ ਮੁੱਕਣ ਦਿੰਦਾ ਦਰਸ਼ਕਾਂ ਨੂੰ, ਵਾਧੂ ਲਿਆ ਦਿਆ ਕਰਨੀਆਂ ਸੀ।
ਅੱਛਾ ਠੀਕ ਆ
ਤੇ ਹੁਣ ਥੋੜ੍ਹਾ ਜਿਹਾ ਦੋ ਕੁ ਮਹੀਨੇ ਵੇਖੋ ਔਖਾ ਹੋਊਗਾ ਇਹ, ਜਦੋਂ ਕਹਿੰਦੇ ਸਪੈਂਡਲ ਫੋੜ ਦਾ ਵਿਗੜ ਜੇ ਨਾ, ਫਿਰ ਉਹ ਨਵਾਂ ਪਾਉਣਾ ਹੀ ਪੈਂਦਾ।
ਠੀਕ ਆ,
ਹੈਂ,
ਵਾਕਿਆ ਗੱਲ ਸਹੀ ਆ। ਸੋ ਦੋਸਤੋ ਬਾਪੂ ਦੀਆਂ ਗੱਲਾਂ ਵੀ ਹਾਸੇ ਮਖੌਲ ਵਾਲੀਆਂ ਹੁੰਦੀਆਂ, ਤੁਸੀਂ ਵੇਖੋਗੇ ਆ ਕੇ ਫਾਰਮ ਤੇ ਜਦੋਂ ਮਿਲੋਗੇ ਤਾਂ ਤੁਹਾਨੂੰ ਤੁਹਾਡਾ ਜਾਣ ਨੂੰ ਦਿਲ ਨਹੀਂ ਕਰਨਾ ਇੱਥੋਂ।
ਹਾਂਜੀ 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 ਹਾਂ, ਸਹੀ ਗੱਲ।
ਪਸ਼ੂ ਤਾਂ ਪਸ਼ੂ ਅਲੱਗ ਚੀਜ਼ ਆ, ਇੱਕ ਰੌਣਕ ਰੌਣਕੀ ਬੰਦਾ ਦੋਸਤੋ ਗੱਲਾਂ ਬਾਤਾਂ ਸੁਣਾ ਕੇ ਉਹਦੇ ਕਹਿਣ ਨੂੰ ਤੁਹਾਡਾ ਜੇ ਪਾਈਆ ਪਾਈਆ ਖੂਨ ਨਾ ਵਧਾਇਆ ਤੇ ਕਹਿਓ।
ਆਪਾਂ ਹਰੇਕ ਬੰਦੇ ਨਾਲ ਪਿਆਰ ਕਰਦੇ ਆ, ਖਾਣ ਪੀਣ ਨੂੰ ਚਾਹ ਪਾਣੀ ਵਾਧੂ। ਹਾਂਜੀ, ਮੈਂ ਕਹਿੰਦਾ ਲੱਸੀ ਮਿਲੂ, ਦੁੱਧ ਮਿਲੂ, ਦਹੀਂ ਮਿਲੂ, ਆਉਂਦਿਆਂ ਚਾਹ ਮਿਲੂ ਵਧੀਆ ਟੌਪ ਦੀ।
ਹਾਂ
ਮਹਾਰਾਜ ਨੇ ਸਭ ਕੁਝ ਦਿੱਤਾ ਖਾਣ ਨੂੰ।
ਠੀਕ ਆ ਠੀਕ ਆ
ਪ੍ਰਸ਼ਾਦਾ ਜਿਹੜਾ ਬੰਦਾ ਨਹੀਂ ਛਕਣੂਗਾ ਬਾਈ, ਗੁਰਮੁਖਾ ਪ੍ਰਸ਼ਾਦਾ ਵੀ ਛਕ ਕੇ ਜਾ ਫਾਰਮ ਤੇ ਆਇਆ।
ਠੀਕ। ਨਹੀਂ ਵਾਕਿਆ ਬਾਪੂ ਬੰਦੇ ਸਿਰਾ ਹੀ ਕਰਾਤਾ ਤੂੰ ਪਤੰਦਰਾ ਅੱਜ ਵੀਡੀਓ 'ਚ, ਇੱਕ ਨਹੀਂ ਦੋ ਨਹੀਂ ਤਿੰਨ ਨਾਗ ਸਿਰਾ ਹੀ ਕਰਾਤਾ।
ਹੈਂ, ਹਾਂਜੀ, ਮੈਂ ਕਿਹਾ ਆਪਾਂ ਬਹਾ ਕੇ ਕੱਟੀਆਂ ਪਾ ਕੇ ਬਹਾ ਕੇ ਵਿਖਾਈਆਂ, ਇਹ ਦੋ ਦੋ ਕੱਟੀਆਂ ਲਾ ਕੇ ਮੱਝਾਂ ਆਪਾਂ ਚੋਈਆਂ, ਪਰ ਉਹ ਵੀ ਵਿਖਾਈਆਂ ਦਰਸ਼ਕਾਂ ਨੂੰ, ਦੋ ਦੋ ਬੱਚੇ ਲਾਏ।
ਹੂੰ ਠੀਕ ਆ, ਠੀਕ ਆ,
ਪਰ ਆਹ ਕੱਟੀ ਨੇ ਤਾਂ ਆਪਾਂ ਨੂੰ ਅੱਜ ਸਾਰਾ ਦਿਖਾਤਾ। ਚਾਰਾਂ ਦਿਨਾਂ 'ਚ ਇਹਨੂੰ ਮੈਂ ਥੋੜ੍ਹੀ ਪ੍ਰੈਕਟਿਸ ਕੀਤੀ ਆ।
ਠੀਕ ਆ,
ਨਾਲ ਮੇਰੇ ਪੋਤਾ ਮੇਰੇ ਸਹਿਯੋਗ ਬਹੁਤ ਦਿੰਦਾ, ਉਹ ਕਹੂਗਾ ਦਾਦੂ ਭਾਈਏ ਨੂੰ, ਫਿਰ ਮੈਂ ਤੇ ਅਸੀਂ ਭੌਣ ਲਾ ਲਈ, ਪੈਣ ਲਾ ਲਈ ਇਹ।
ਅੱਛਾ, ਠੀਕ ਆ, ਠੀਕ ਆ।
ਹਾਂਜੀ, ਮੇਰਾ ਨਾਮ ਸਵਰਨ ਸਿੰਘ ਢਿੱਲੋਂ, ਪਿੰਡ ਮਿਲਕ ਕਾਲੀਆਂ, ਡਿਸਟ੍ਰਿਕਟ ਮੋਗਾ, ਧਰਮਕੋਟ ਸ਼ਹਿਰ ਆ, ਇੱਧਰ ਫਤਿਹਗੜ੍ਹ ਪੰਜਤੂਰ ਤੋਂ ਜੋਗੇ ਵਾਲਾ ਰੋਡ।
ਤੇ ਬਾਪੂ ਸਭ ਤੋਂ ਪਹਿਲਾਂ ਆਪਣਾ ਐਡਰੈਸ ਜ਼ਰੂਰ ਦੱਸ ਦਈਏ। ਠੀਕ ਹੈ, ਹਾਂਜੀ, ਠੀਕ ਹੈ ਜੀ, ਠੀਕ। ਸੋ ਦੋਸਤੋ ਇਹ ਸੀ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੇ ਤਿੰਨ ਨਗੀਨੇ।
ਤਿੰਨ ਨਗੀਨੇ ਆ, ਸੋਚਦੇ ਵਿਚਾਰਦੇ ਨਾ ਰਿਹਾ ਜੋ ਮਿੱਤਰੋ, ਇਹ ਜਾਣੇ ਫਟਾਫਟ ਹੀ ਆ, ਇਹ ਨਾ ਸੋਚਿਆ ਜੋ ਲੰਮਾ।
ਨਹੀਂ ਵਾਕਿਆ ਬਾਪੂ ਐਡੇ ਸਾਫ਼ ਡੰਗਰ ਵੀ ਜੇ ਨਾ ਵੇਖੇ ਤੇ ਫਿਰ ਵਿਕਣਾ ਕੀ ਆ।
ਹਾਂ ਯਾਰ, ਇਹ ਤਾਂ ਬਹੁਤ ਸਾਫ਼ ਆ, ਇਹ ਤਾਂ ਮੈਂ ਹੱਥੋਂ ਖੋਹਣ ਵਾਲੀ ਗੱਲ ਕਰਨੀ ਉਹਨਾਂ ਨਾਲ ਆ ਕੇ। ਹਾਂਜੀ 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 ਬਾਕੀ ਧੰਨਵਾਦ ਆ ਦੋਸਤਾਂ ਦਾ।
ਵਾਕਿਆ ਗੱਲ ਸਹੀ ਆ, ਬਹੁਤ ਸਾਫ਼ ਸੁਥਰੇ ਪਸ਼ੂ ਧਾਨਾ ਬਾਪੂ ਕੋਲੇ। ਬਾਕੀ ਦੋਸਤੋ ਤੁਸੀਂ ਆਪਣੀ ਸਮਝ ਨਾਲ ਖਰੀਦ ਲੈਣੇ ਆ ਤੇ
ਇੱਕ ਸ਼ੇਅਰ ਜ਼ਰੂਰ ਬਾਪੂ ਵਾਸਤੇ ਕਰ ਦਿਆ ਕਰੋ, ਬਹੁਤ ਧੰਨਵਾਦ ਤੁਹਾਡਾ।
ਸ਼ੇਅਰ ਕਰ ਦਿਆ ਕਰੋ ਦੋਸਤੋ ਵੀਡੀਓ। ਬਾਪੂ ਕਹਿੰਦਾ ਕਿ ਤਾਂ ਜੋ ਕਿ ਵਰਲਡ 'ਚ ਪਹੁੰਚਣੀ ਚਾਹੀਦੀ ਆ ਕੱਟੀ ਦੀ ਵੀਡੀਓ ਦੋਸਤੋ।
ਹਾਂਜੀ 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 ਇਹ ਜਾਣੀ ਚਾਹੀਦੀ ਆ, ਪਤਾ ਲੱਗੇ ਵੀ ਇਹ ਨਗੀਨੇ ਇਸ ਤਰ੍ਹਾਂ ਪਿਆਰ ਨਾਲ ਸਾਂਭਦੇ ਆ ਤੇ ਪਿਆਰ ਨਾਲ ਕਹਿਣੇ ਮੰਨਦੇ ਆ। ਹਾਂਜੀ ਹਾਂਜੀ
ਵਾਕਿਆ ਗੱਲ ਸਹੀ ਆ। ਸੋ ਧੰਨਵਾਦ ਦੋਸਤੋ ਵੀਡੀਓ ਦੇਖਣ ਲਈ। ਫਿਰ ਕਿਸੇ ਦਿਨ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੇ ਜਦੋਂ ਨਗੀਨੇ ਹੋਰ ਆਏ ਤਾਂ ਤੁਹਾਡੇ ਰੂਬਰੂ ਕਰਾਂਗੇ।
ਜ਼ਰੂਰ ਜ਼ਰੂਰ ਤੁਹਾਨੂੰ ਦਿਖਾਵਾਂਗੇ, ਦਿਖਾਉਂਦੇ ਰਹਿਣੇ ਤੁਹਾਨੂੰ।
ਧੰਨਵਾਦ।